ਇਹ ਰੱਸਾ ਲੈ ਕੇ ਪਹੁੰਚੋ ਬਾਈ ਜਲਦੀ ਤੋਂ ਜਲਦੀ, ਉਹ ਟੀਮਾਂ ਆ ਗਈਆਂ ਜੀ।
ਲਾ ਇਸੇ ਲਈ ਦਮਾ ਕਹਿੰਦੇ ਬੀਲੇ ਦੀ ਧਰਤੀ ਨੇ ਨੌਜਵਾਨ ਮੇਰੇ ਵੀਰੋ ਕਬੱਡੀ ਪਾ ਰਿਹਾ। ਆ ਨੌਜਵਾਨ ਦੀਆਂ ਦੋ ਕਬੱਡੀਆਂ ਤੇ ਕਹਿੰਦੇ ਦੋ ਹਜ਼ਾਰ ਦਿੱਤਾ ਜਾਵੇਗਾ, ਦੋ ਹਜ਼ਾਰ ਦਿੱਤਾ ਜਾਵੇਗਾ ਮੇਰੇ ਵੀਰੋ। ਗੁਰਜੀਤ ਪ੍ਰਧਾਨ ਸਾਬੀ ਕੈਨੇਡਾ, ਨੀਟਾ ਆਸਟ੍ਰੇਲੀਆ ਤੇ Raju Italy, Bittu U S A, Lakhi U S A, Raja ਸਵੈਚ Canada, ਇਹਨਾਂ ਵੀਰਾਂ ਵੱਲੋਂ ਮੇਰੇ ਵੀਰੋ ਦਮੇ ਦੀਆਂ ਦੋ ਕਬੱਡੀਆਂ ਦੇ ਉੱਪਰ ਪੰਜ ਦੋ ਹਜ਼ਾਰ ਦਿੱਤਾ ਜਾਵੇਗਾ।
ਦੋ ਹਜ਼ਾਰ ਦਿੱਤਾ ਜਾਣਾ ਹੈ।
ਆ ਪੈਂਦੀ ਹੀ ਰੇਡ ਮੁੰਡੇ ਦੀਆਂ ਪੰਜ ਕਬੱਡੀਆਂ ਤੇ ਪੰਜ ਹਜ਼ਾਰ ਦਿੱਤਾ ਜਾਵੇਗਾ, ਪੰਜ ਹਜ਼ਾਰ।
ਆ ਪਿਛਲੇ ਸਾਲ ਦਾ ਕਹਿੰਦੇ ਉੱਤਮ ਹੈ, ਪਿਛਲੇ ਸਾਲ ਦਾ ਉੱਤਮ ਹੈ।
ਆਰ ਮੇਰੇ ਵੀਰੋ ਚਾਰ ਕਬੱਡੀਆਂ ਪਾ ਕੇ ਮੁੰਡਾ
ਅਮਨਾ ਬੁਰਜ ਹਰੀ ਵਾਲਾ ਤਕੜਾ ਨੰਬਰ ਜੋੜਦਾ ਹੋਇਆ ਬਾਈ। ਟੀਮਾਂ ਆ ਜਾਣ ਅਗਲੇ ਮੈਚ ਦੀਆਂ। ਛੰਨਾ ਤੇ ਨਾਨਕਸਰ ਚੀਮਾ ਪਚੱਤਰ ਕਿਲੋ, ਛੰਨਾ ਤੇ ਨਾਨਕਸਰ ਚੀਮਾ ਪਚੱਤਰ ਕਿਲੋ ਦਾ
ਓਕੇ ਜੀ, ਬਹੁਤ ਬਹੁਤ ਧੰਨਵਾਦ। ਆ ਗੋਲਡੀ ਨਸਰਾਲੀ ਦਾ ਵੀ ਸਨਮਾਨ ਚਿੰਨ੍ਹ ਕਰ ਦਿਓ
ਲਾ ਇਸੇ
ਮੈਚ ਹੈ ਬਾਈ।
ਜੀ।
ਲਈ ਦੋ ਹਜ਼ਾਰ ਦੀ ਕਬੱਡੀ ਪੈ ਗਈ ਹੈ ਮੇਰੇ ਵੀਰੋ, ਦੋ ਹਜ਼ਾਰ ਦੀ ਇਸੇ ਲਈ ਦੂਜੀ ਕਬੱਡੀ ਪੈ ਗਈ ਹੈ।
ਗੋਲਡੀ ਨਸਰਾਲੀ, ਗੋਲਡੀ ਨਸਰਾਲੀ।
ਬੁਰਜ ਹਰੀ ਵਾਲੇ ਜਿੰਨੇ ਵੀ ਖਿਡਾਰੀ ਜੱਫੇ ਲਾਉਣਗੇ ਕੇਜੀਆਰ ਕਬੱਡੀ ਕਲੱਬ ਵੱਲੋਂ ਮੇਰੇ ਵੀਰੋ ਉਹਨੇ ਵੱਡੇ ਮਾਣ ਸਤਿਕਾਰ ਇਹਨਾਂ ਖਿਡਾਰੀਆਂ ਦੇ ਦਿੱਤੇ ਜਾਣਗੇ। ਲਾ ਇਸ ਵੇਲੇ ਦਮਾ ਕਹਿੰਦੇ ਬੀਲੇ ਦੀ ਧਰਤੀ ਨਾਲ ਨੌਜਵਾਨ ਮੇਰੇ ਵੀਰੋ ਤਗੜਾ ਨੰਬਰ ਜੋੜਦਾ ਹੋਇਆ। ਆਰ ਕਬੱਡੀਆਂ ਪੈਂਦੀਆਂ। ਲਓ ਪੰਜ ਹਜ਼ਾਰ ਦੀ ਲਾਸਟ ਰੇਡ ਆ ਮੇਰੇ ਵੀਰੋ, ਲਾਸਟ ਰੇਡ ਇਸ ਵੇਲੇ ਅਮਨ ਕਹਿੰਦੇ ਬੁਰਜ ਹਰੀ ਦੀ ਧਰਤੀ ਦਾ ਪਾਉਣ ਦੇ ਲਈ ਵਾਧਾ ਹੋਇਆ। ਭਾਈ ਜੀ ਜਿੱਥੇ ਚੱਲਦੀ ਸੀ ਉੱਥੇ ਹੀ ਚੱਲੀ ਜਾਣ ਦੋ, ਜਿੱਥੇ ਚੱਲਦੀ ਸੀ ਉੱਥੇ ਹੀ ਚੱਲੀ ਜਾਣ ਦੋ।
ਹੈਲੋ, ਸਾਊਂਡ ਵਾਲੇ ਵੀਰ ਨੂੰ ਬੇਨਤੀ ਆ ਬਾਹਰ ਖੋਲ ਦਿਓ ਭਰਾ ਬਣ ਕੇ ਬਾਈ। ਪਚੱਤਰ ਕਿਲੋ ਦਾ ਮੈਚ ਹੈ, ਨਾਨਕਸਰ ਚੀਮਾ ਤੇ ਛੰਨਾ, ਨਾਨਕਸਰ ਚੀਮਾ ਤੇ ਛੰਨਾ ਪਚੱਤਰ ਦਾ ਮੈਚ ਹੈ।
ਦਲਜੀਤ ਸਿੰਘ ਜੀ ਬਰਵਾਲਾ ਜੀ।
ਵੀਹ ਨੰਬਰ 'ਚ ਦੋਨੇ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ। ਨਾਨਕਸਰ ਚੀਮਾ ਤੇ ਛੰਨਾ, ਸਾਹਨੇਵਾਲ ਤੇ ਬੜੈਂਚਾਂ, ਸਾਹਨੇਵਾਲ ਤੇ ਬੜੈਂਚਾਂ। ਜਾਂਗਪੁਰ ਦੇ ਖਿਡਾਰੀ ਆ ਗਿਆ, ਰਾਜਾ ਧਲੇਰ ਦੇ ਨਾਲ ਮੈਚ ਹੈ, ਟੀਮਾਂ ਵੀਹ ਨੰਬਰ 'ਚ ਆ ਜਾਣ।
ਹੈਲੋ ਸੁੱਖੀ ਬਾਈ ਜੀ ਬਾਜ ਖੋਲ ਦੋ। ਲਾਓ ਸਾਹਮਣੇ ਇਸ ਵੇਲੇ ਮੇਰੇ ਵੀਰੋ ਮੁੰਡਾ ਇਸ ਵੇਲੇ ਦਮਾ ਬੀਲੇ ਦੀ ਧਰਤੀ ਦਾ ਕਬੱਡੀ ਪਾ ਰਿਹਾ। ਬੜਾ ਸਰੀਰ ਦੇਖੋ ਮੁੰਡੇ ਦਾ।
ਹੈਲੋ ਵੀਰੇ, ਕਬੱਡੀ ਪਚਵੰਜਾ ਕਿਲੋ ਦਾ ਫਾਈਨਲ ਮੈਚ ਚੱਲਦਾ, ਕਮੈਂਟਰੀ ਚੱਲ ਲੈਣ ਦੋ ਯਾਰ। ਵੀਰੇ ਕਬੱਡੀ ਪਚਵੰਜਾ ਕਿਲੋ ਦਾ ਫਾਈਨਲ ਮੈਚ ਚੱਲਦਾ ਵੀਰੇ, ਮੈਕ ਚੱਲ ਚਲਾ ਦਿਓ ਇੱਧਰਲਾ, ਲੋਕ ਗਾਲਾਂ ਕੱਢਦੇ ਲਾਈਵ ਤੇ ਵੀਰੇ।
ਆਰ ਵੇਖਦਾ ਸਾਹਮਣੇ ਆਹ ਆਉਂਦਾ ਮੁੰਡਾ ਕਹਿੰਦੇ ਬੁੱਕਦਾ ਵੀ ਬੁੱਕਦਾ ਇੰਜ ਜਿਵੇਂ ਸ਼ੇਰ ਬੁੱਕੇ ਮੇਲੇ ਵਿੱਚ ਮਿਲੀ ਐ ਸਫਾਰੀ ਇਹਨੂੰ, ਕਹਿੰਦੇ ਲਿੱਤਰਾਂ ਦੇ ਮੇਲੇ ਵਿੱਚ ਮਿਲੀ ਐ ਸਫਾਰੀ ਇਹਨੂੰ, ਲਿੱਤਰਾਂ ਦੇ ਮੇਲੇ ਵਿੱਚ ਲਾ ਇਸ ਵੇਲੇ ਮੁੰਡਾ ਬੁਰਜ ਹਰੀ ਦੀ ਧਰਤੀ ਦਾ ਕਹਿੰਦੇ, ਕੋਈ ਅਮਨਾ ਕਹਿੰਦਾ, ਕੋਈ ਘੁੱਗੀ ਕਹਿੰਦਾ। ਆਹ ਵੇਖਿਆ ਸਾਹਮਣੇ ਇਸ ਵੇਲੇ ਮੁੰਡਾ ਕਹਿੰਦੇ ਗਏ ਵੀ ਹੈ ਰਣੀਆਂ ਪਿੰਡ ਇਸ ਖਿਡਾਰੀ ਦਾ, ਜਿਹੜਾ ਨੌਜਵਾਨ ਇਸ ਵੇਲੇ ਆਹ ਵੇਖਦਾ ਬੱਲੇ ਬੱਲੇ ਕਰਵਾ ਗਿਆ, ਪਰ ਘੁੱਗੀ ਆਹ ਵੇਖੋ ਮੁੰਡਾ ਅਮਨ ਕਹਿੰਦੇ ਬੁਰਜ ਹਰੀ ਦੀ ਧਰਤਾ ਆਹ ਕਬੱਡੀ ਦੇ ਉੱਪਰ ਕਹਿੰਦੇ ਇੱਕ ਹਜ਼ਾਰ ਕੇਜੀਆਰ ਕਬੱਡੀ ਕਲੱਬ ਵੱਲੋਂ ਆ ਗਿਆ ਮੇਰੇ ਵੀਰੋ। ਭਾਈ ਦਲਵੀਰ ਸਿੰਘ ਖਾਲਸਾ, ਰਣਦੀਪ ਸਿੰਘ ਕੂਨਰ, ਸੋਨੂ ਕੂਨਰ, ਗੁਰਜੀਤ ਕੂਨਰ ਪ੍ਰਧਾਨ ਤੇ ਨਾਲ ਸਾਡਾ ਵੀਰ ਸ਼ਰਨ ਕੂਨਰ ਤੇ ਜੁਗਰਾਜ ਕੂਨਰ, ਇਹਨਾਂ ਵੀਰਾਂ ਵੱਲੋਂ ਮੇਰੇ ਵੀਰੋ ਵੱਡੇ ਮਾਣ ਤੇ ਸਤਿਕਾਰ ਇਹਨਾਂ ਖਿਡਾਰੀਆਂ ਦੇ ਕੀਤੇ ਜਾ ਰਹੇ ਹੈ। ਲਓ ਪੈਂਦੀ ਹੋਈ ਰੇਡ ਇਸ ਵੇਲੇ ਦਮਾ ਕਹਿੰਦੇ ਬੀਲੇ ਦੀ ਧਰਤੀ ਦਾ, ਇੱਧਰ ਕਹਿੰਦੇ ਸਾਡੇ ਵੀਰ ਗੁਰਜੀਤ ਸਿੰਘ ਜੀ ਪ੍ਰਧਾਨ ਤੇ ਸਾਬੀ Canada, Nita Australia, Raju Italy, Bittu U S A ਤੇ ਲੱਖੀ ਯੂ ਐਸ ਏ, ਰਾਜਾ ਸਵੈਚ ਕੈਨੇਡਾ, ਇਹਨਾਂ ਵੱਲੋਂ ਮੇਰੇ ਵੀਰੋ ਵੱਡੇ ਮਾਣ ਇਹਨਾਂ ਖਿਡਾਰੀਆਂ ਦੇ ਕੀਤੇ ਗਏ ਹੈ। ਔਰ ਦਮੇ ਦੀਆਂ ਦੋ ਕਬੱਡੀਆਂ ਦੇ ਦੋ ਹਜ਼ਾਰ ਰੁਪਇਆ ਲੱਗਿਆ ਸੀਗਾ, ਉਹ ਆਪਾਂ ਜ਼ਰੂਰ ਬਾਈ ਉਹਨਾਂ ਦੇ ਤੱਕ ਪਹੁੰਚਦਾ ਕਰ ਦਈਏ।
ਹੈਲੋ, ਹਾਂਜੀ, ਵੀਹ ਨੰਬਰ ਖੇਡ ਗਰਾਊਂਡ ਦੇ ਵਿੱਚੋਂ ਜੀ ਟੀਮ ਜੇਤੂ ਰਹੀ ਆ ਗੁਰਦਿੱਤਾ ਉਮੈਦਪੁਰ ਦੀ, ਨੋਟ ਕਰਿਓ ਪਚੱਤਰ ਕਿਲੋ। ਬਾਈ ਨਾਨਕਸਰ ਚੀਮੇ ਦੀ ਟੀਮ ਹੱਥ ਖੜਾ ਕਰੋ, ਨਾਨਕਸਰ ਚੀਮਾ ਪਚੱਤਰ ਕਿਲੋ ਦਾ ਮੈਚ ਆ ਵੀਹ ਨੰਬਰ ਗਰਾਊਂਡ 'ਤੇ ਨਾਨਕਸਰ ਚੀਮਾ ਤੇ ਬੜੈਂਚਾਂ ਤੇ ਸਾਹਨੇਵਾਲ, ਇਹ ਪਚੱਤਰ ਦੀਆਂ ਟੀਮਾਂ ਵੀਹ ਨੰਬਰ ਖੇਡ ਗਰਾਊਂਡ ਦੇ ਵਿੱਚ ਆ ਜਾਣ। ਨਾਨਕਸਰ ਚੀਮੇ ਨੂੰ ਇੱਕ ਮਿੰਟ ਦਾ ਸਮਾਂ, ਛੰਨਾ ਵਾਲੇ ਮੁੰਡੇ ਆ ਗਏ।
ਲਾ ਇਸ ਵੇਲੇ ਮੇਰੇ ਵੀਰੋ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ, ਐਨ ਜ਼ੋਰ ਲੱਗਿਆ ਹੋਇਆ ਹੈ ਦੋਨਾਂ ਟੀਮਾਂ ਦਾ ਮੇਰੇ ਵੀਰੋ। ਇਸ ਵੇਲੇ ਨੌਜਵਾਨ ਦਮਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਵੀ ਹਾੜੀ ਵੱਢਦੀ ਮਰੱਬਿਆਂ ਵਾਲੀ ਵੀ ਟਿੱਪ ਟਿੱਪ ਚੋਵੇ ਮੁੜਕਾ। ਇਸ ਵੇਲੇ ਮੁੰਡਾ ਕਹਿੰਦੇ ਮੁੜਕੇ ਦੇ ਨਾਲ ਭਿੱਜਿਆ ਹੋਇਆ ਤਗੜਾ ਨੰਬਰ ਮੇਰੇ ਵੀਰੋ ਆਪਣੀ ਟੀਮ ਦੇ ਲਈ ਇਸ ਵੇਲੇ ਨੌਜਵਾਨ ਜੋੜਦਾ ਹੋਇਆ। ਕਬੱਡੀਆਂ ਪੈਂਦੀਆਂ, ਜੱਫੇ ਲੱਗਦੇ ਆ। ਕੋਕਟ ਗੰਗੂ ਰਾਏ ਪਿੰਡ ਹੈ, ਗੁਰਦਿਆਲ ਸਟੇਡੀਅਮ ਹੈ, ਉਨਾਸੀਵੇਂ ਵਰ੍ਹੇ ਦਾ ਮੇਲਾ ਮੇਰੇ ਵੀਰੋ। ਇਸ ਵੇਲੇ ਅਗਲੀ ਰੇਡ ਮੁੰਡਾ ਘੁੱਗੀ ਪਾਉਣ ਦੇ ਲਈ ਵਾਧਾ ਹੋਇਆ। ਇਸ ਵੇਲੇ ਮੁੰਡਾ ਅਮਨ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਬੁਰਜ ਹਰੀ ਦੀ ਧਰਤੀ ਦਾ ਵਾਧਾ ਹੋਇਆ।
ਲਓ ਬੁਰਜ ਹਰੀ ਵਾਲਾ ਕਹਿੰਦੇ ਅਮਨਾ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰਿਓ। ਲਓ ਬੁਰਜ ਹਰੀ ਵਾਲਾ ਅਮਨਾ ਕਬੱਡੀ ਪਾ ਰਿਹਾ ਕਿ ਘੋੜੀ ਘੋੜੀਆਂ 'ਚ ਵੇਖ ਲਈ ਭਜਾ ਕੇ ਤੇ ਘਰੇ ਪਤਾ ਕੀ ਲੱਗਣਾ। ਆਓ ਸਾਹਮਣੇ ਵੇਖਾਂਗੇ ਨੌਜਵਾਨ ਕਰਦਾ ਹੋਇਆ ਕਮਾਲ।
ਇਹ ਉਹ ਜਾਂਦਾ ਬੁੱਕਦਾ ਮੇਰੇ ਵੀਰੋ, ਉਹ ਜਾਂਦਾ ਬੁੱਕ
ਬਾਈ ਜਿਹੜੇ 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 ਦਰਸ਼ਕਾਂ ਨੂੰ ਅਮਨੇ ਦੀ ਖੇਡ ਵਧੀਆ ਲੱਗੀ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਪਿਛਲੇ ਸਾਲ ਅੱਸੀ ਟੀਮਾਂ 'ਚੋਂ ਬੈਸਟ ਬਣਿਆ, ਆਹ ਸਾਲ ਵੀ ਕਹਿੰਦੇ ਰਿਕਾਰਡ ਟੁੱਟਣਗੇ। ਬਾਈ ਨੋਟ ਕਰਿਓ, ਪਚੱਤਰ ਚੋਂ ਛੰਨਾ ਦੀ ਟੀਮ ਜੇਤੂ ਰਹੀ ਹੈ।
ਆ
ਛੰਨਾ ਨਾਨਕਸਰ ਚੀਮੇ ਵਾਲੇ ਖਿਡਾਰੀ ਚਲੇ ਗਏ, ਉਹ ਦੱਸ ਗਏ।
ਲੈ ਵੀ ਅਮਨਿਆ ਬੁਰਜ ਹਰੀ ਵਾਲਿਆ। ਇਧਰ ਸਾਡੇ ਵੀਰ ਕੇਜੀਆਰ ਕਬੱਡੀ ਕਲੱਬ ਵਾਲੇ ਐਲਾਨ ਕਰਵਾਉਂਦੇ ਆ ਵੀ ਤੇਰੀਆਂ ਤਿੰਨ ਕਬੱਡੀਆਂ ਤੇ ਤਿੰਨ ਹਜ਼ਾਰ ਦਿੱਤਾ ਜਾਵੇਗਾ।
ਵੀਹ ਨੰਬਰ ਖੇਡ ਗਰਾਊਂਡ ਦੇ ਵਿੱਚ ਬੜੈਂਚਾਂ ਤੇ ਸਾਹਨੇਵਾਲ ਦੇ ਖਿਡਾਰੀ ਆਓ ਬਈ। ਬੜੈਂਚਾਂ ਤੇ ਸਾਹਨੇਵਾਲ ਨੂੰ ਇੱਕ ਮਿੰਟ ਦਾ ਸਮਾਂ, ਵੀਹ ਨੰਬਰ ਖੇਡ ਗਰਾਊਂਡ ਦੇ ਵਿੱਚ ਆਓ ਟੀਮਾਂ। ਬੜੈਂਚਾਂ ਤੇ ਸਾਹਨੇਵਾਲ, ਜਾਂਗਪੁਰ ਤੇ ਧਲੇਰ। ਜਾਂਗਪੁਰ ਦੇ ਖਿਡਾਰੀ ਆ ਗਏ, ਧਲੇਰ ਦੇ ਖਿਡਾਰੀ ਆ ਜਾਣ। ਸਾਹਨੇਵਾਲ ਦੀ ਟੀਮ ਆ ਗਈ ਬਈ ਬੜੈਂਚਾਂ।
ਲਾ ਇਸ ਵੇਲੇ ਮੇਰੇ ਵੀਰੋ ਤਿੰਨ ਹਜ਼ਾਰ ਦੀ ਇਧਰ ਸਾਡੇ ਵੀਰ ਕੇਜੀਆਰ ਕਬੱਡੀ ਕਲੱਬ ਵੱਲੋਂ ਪਹਿਲੀ ਰੇਡ ਪੈ ਗਈ ਹੈ ਤੇ ਨਾਲ ਹੀ ਸਾਡੇ ਭਰਾ ਸਾਬੀ ਕੈਨੇਡਾ, ਨੀਟਾ ਆਸਟ੍ਰੇਲੀਆ ਤੇ ਰਾਜੂ ਇਟਲੀ, ਇਹਨਾਂ ਵੱਲੋਂ ਵੀ ਮੇਰੇ ਵੀਰੋ ਦੋ ਹਜ਼ਾਰ ਦੀਆਂ ਤਿੰਨ ਦੋ ਕਬੱਡੀਆਂ ਪੈਣਗੀਆਂ ਇਸ ਵੇਲੇ ਅਮਨ ਦੀਆਂ ਮੇਰੇ ਵੀਰੋ ਬੁਰਜ ਹਰੀ ਵਾਲੇ ਦੀਆਂ। ਦਮਾ ਮੇਰੇ ਵੀਰੋ ਇਸ ਵੇਲੇ ਬੀਲੇ ਦੀ ਧਰਤੀ ਦਾ ਪਾਉਣ ਦੇ ਲਈ ਵਾਧਾ ਹੋਇਆ ਹੈ। ਜਾਫੀ ਤਿੰਨ ਤਿਆਰ ਬਰ ਤਿਆਰ ਨੇ। ਆਰ ਮੁੰਡੇ ਇਸ ਵੇਲੇ ਪੱਟਾਂ ਦੇ ਥਾਪੀਆਂ ਮਾਰ ਰਹੇ ਹੈ। ਆਰ ਪੈਂਦੀ ਹੀ ਰੇਡ ਦੇ ਉੱਪਰ ਵੇਖਦੇ ਹਾਂ ਵੀ ਕਿਸੇ ਖਿਡਾਰੀ ਨੇ ਬੱਲੇ ਬੱਲੇ ਕਰਵਾਉਣੀ ਹੈ। ਲਾਓ ਇਸ ਵੇਲੇ ਦੋ ਹਜ਼ਾਰ ਦੀ ਪਹਿਲੀ ਰੇਡ ਸਫਲ ਹੈ ਮੇਰੇ ਵੀਰੋ ਇਸ ਵੇਲੇ।
ਹੈਲੋ, ਰਣਜੀਤ ਸਿੰਘ ਜੀ ਪਚੱਤਰ ਕਿਲੋ ਵਿੱਚੋਂ ਮੰਗੇ ਵੀਰ ਛੰਨਾ ਦੀ ਟੀਮ ਜੇਤੂ ਕਰ ਲਿਓ।
ਲਾਓ ਇਸ ਵੇਲੇ ਮੇਰੇ ਵੀਰੋ ਅਮਨ ਇਸ ਵੇਲੇ ਕਬੱਡੀ ਪਾ ਰਿਹਾ ਹੈ। ਸਾਬੀ ਕੈਨੇਡਾ, ਨੀਟਾ ਆਸਟ੍ਰੇਲੀਆ ਤੇ ਰਾਜੂ ਇਟਲੀ, ਇਹਨਾਂ ਵੀਰਾਂ ਵੱਲੋਂ ਦੋ ਹਜ਼ਾਰ ਦੀਆਂ ਕਬੱਡੀਆਂ ਸਫਲ ਸੀ ਹੈ, ਪਰ ਇਸ ਵੇਲੇ ਮੁੰਡਾ ਤਗੜਾ ਨੰਬਰ ਜੋੜਦਾ ਹੋਇਆ, ਦੋ ਕਬੱਡੀਆਂ ਪਾ ਕੇ ਸਫਲ।
ਬੜੈਚਾਂ ਤੇ ਸਾਹਨੇਵਾਲ, ਬੜੈਚਾਂ ਤੇ ਸਾਹਨੇਵਾਲ। ਕਬੱਡੀ ਪਚਵੰਜਾ ਕਿਲੋ ਭਾਰ ਦਾ ਫਾਈਨਲ ਮੈਚ ਖੇਡਿਆ ਜਾ ਰਿਹਾ ਕੋਟ ਗੰਗੂਰਾਏ ਦੇ ਕਬੱਡੀ ਕੱਪ ਦਾ। ਇੱਕ ਵਾਰੀ ਦੋਨੇ ਟੀਮਾਂ ਦੇ ਨਾਂ ਤੇ ਤਾੜੀਆਂ ਮਾਰ ਦੋ ਜ਼ੋਰਦਾਰ। ਦੰਮਾ ਬੀਲੇ ਪਿੰਡ ਵਾਲਾ ਇੱਕ ਸਾਲ ਕਹਿੰਦੇ ਚੌਂਦੇ ਦੇ ਕੱਪ ਦਾ ਵੀ ਬੈਸਟ ਹੈ। ਇੱਕ ਪਾਸੇ ਅਮਨਾ ਲੱਗਿਆ ਹੋਇਆ ਬੁਰਜ ਖਰੀ ਵਾਲਾ, ਕੇਜੀਆਰ ਕਲੱਬ ਵਾਲੇ ਦਲਵੀਰ ਸਿੰਘ ਜੀ ਪਹੁੰਚੋ ਨੇ, ਮੁੰਡੇ ਦਾ ਕਹਿੰਦੇ ਵੱਡਾ ਮਾਣ ਕਰਦੇ ਨੇ। ਲਓ ਸਾਹਮਣੇ ਦੰਮਾ ਬੀਲੇ ਵਾਲਾ, ਦੰਮਾ ਬੀਲੇ ਵਾਲਾ ਚੋਟੀ ਦਾ ਨੰਬਰ ਕਹਿੰਦੇ ਆਪਣੀ ਟੀਮ ਲਈ ਜੋੜਦਾ ਹੋਇਆ। ਆਜ਼ਾਦ ਕਬੱਡੀ ਕਲੱਬ।